ਕਿਉਂਕਿ ਰਾਹ ਦਾ ਕੋਈ ਮੇਲ ਨਹੀਂ ਹੈ। ਮਨਮੁਖ ਨੇ ਉਹ ਮੂਲ ਨੂੰ ਗਵਾ ਕੇ ਜਗਤ ਤੋਂ ਚਲੇ ਜਾਂਦੇ ਨੇ। ਜਿਨ ਹਰ ਹਿਰਦੈ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਵਾਂਝਾ। ਸਾਹਿਬ ਫਰਮਾ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ, ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਜਿਹੜੇ ਜਨਮ ਲੈ ਕੇ ਸੰਸਾਰ ਤੇ ਆਏ, ਐਸੇ ਮਨੁੱਖਾਂ ਦੇ ਨਾਲੋਂ, ਮਨੁੱਖ ਨਹੀਂ ਮਨਮੁਖਾਂ ਨਾਲੋਂ ਤੇ ਉਹਨਾਂ ਦੇ ਮਾਂ ਬਾਂਝ ਰਹਿ ਜਾਂਦੀ, ਉਹਦੇ ਘਰ ਔਲਾਦ ਹੀ ਨਾ ਹੁੰਦੀ, ਕਿਉਂਕਿ ਉਹ ਜਿਹੜੀ ਤ੍ਰਿਆ ਇਸਤਰੀ ਜਿਹੜੀ ਬਾਂਝ ਹੈ, ਜਿਹੜੀ ਜਗਤ ਵਿੱਚ ਸੰਸਾਰ ਵਿੱਚ ਕਿ ਧੀ ਪੁੱਤਰ ਤੋਂ ਇਲਾਵਾ ਸ਼ੋਭਾ ਨਹੀਂ ਪਾਉਂਦੀ। ਇਸੇ ਪ੍ਰਕਾਰ ਸਾਹਿਬ ਫਰਮਾ ਰਹੇ ਨੇ, ਮਨਮੁਖ ਨਾਮ ਨਾ ਚੇਤਿਓ। ਮਨਮੁਖ ਉਹ ਨੇ ਮਨ ਦੇ ਅਧੀਨ ਰਹਿਣ ਵਾਲੇ, ਮਨ ਦੇ ਬੋਲ ਮੰਨਣ ਵਾਲੇ, ਮਨ ਦਾ ਕਹਿਆ ਮੰਨਣ ਵਾਲੇ, ਮਨ ਦੇ ਮੁਤਾਬਕ ਚੱਲਣ ਵਾਲੇ ਮਨਮੁਖ ਨੇ। ਤੇ ਸਾਹਿਬ ਜੀ ਫਰਮਾ ਰਹੇ ਨੇ, ਨਾਮ ਨਾ ਚੇਤਿਓ। ਮਨਮੁਖਾਂ ਨੇ ਕਦੇ ਨਾਮ ਨਹੀਂ ਚੇਤਿਆ, ਕਦੇ ਨਾਮ ਨੂੰ ਹਿਰਦੇ ਘਰ ਵਿੱਚ ਵਸਾਇਆ ਨਹੀਂ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਪਰਮਾਤਮਾ ਦਾ ਨਾਮ ਕਦੇ ਨਹੀਂ ਸਿਮਰਿਆ। ਉਹਨਾਂ ਦਾ ਜਿਉਣਾ ਫਿਟਕਾਰ ਯੋਗ, ਉਹਨਾਂ ਦਾ ਜਗਤ ਤੇ ਆਉਣਾ ਫਿਟਕਾਰ ਯੋਗ ਹੈ, ਧ੍ਰਿਗ ਹੈ। ਇਸ ਕਰਕੇ ਮਨਮੁਖ ਨਾਮ ਨਾ ਚੇਤੇ ਚੇਤੇ ਹੋ, ਧ੍ਰਿਗ ਜੀਵਨ ਧ੍ਰਿਗ ਵਾਸ। ਉਹਨਾਂ ਦਾ ਜਿਉਣਾ ਧ੍ਰਿਗ ਵਾਸ ਹੈ, ਉਹ ਧ੍ਰਿਗ ਜੀਵਨ ਵਾਲੇ ਨੇ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨਾ ਵਸਿਓ ਗੁਣ ਤਾਸ। ਸਾਹਿਬ ਫਰਮਾ ਰਹੇ ਨੇ ਕਿ ਮੇਰੇ ਮਨ, ਜਿਸ ਦਾ ਜਿਹੜਾ ਦਾਤਾ ਹੈ, ਜਿਹੜਾ ਦੱਦਾ ਦਾਤਾ ਇੱਕ ਹੈ, ਉਹਦਾ ਦਿੱਤਾ ਖਾਂਦੇ ਆ, ਪਹਿਨਦੇ ਆ। ਰਾਜੇ ਦੀਆਂ ਪੰਜ ਲੜਕੀਆਂ ਨੇ, ਇਹਨਾਂ ਦੇ ਵਿੱਚੋਂ ਸਭ ਤੋਂ ਛੋਟੀ ਹੈ ਤੇ ਆਪਣੇ ਪਿਤਾ ਦੇ ਰਾਜ ਵਿੱਚ ਪੱਟੀ ਦਾ ਰਾਜਾ ਹੈ। ਆਪਣੇ ਪਿਤਾ ਦੇ ਪਾਸ ਰਾਜਾ ਹੈ ਤੇ ਬੜੇ ਸੁੱਖ ਦੇ ਨਾਲ ਉਹਦੀ ਜ਼ਿੰਦਗੀ ਨੂੰ ਕਰਦੀਆਂ। ਕੁਝ ਲੜਕੀਆਂ ਦਾ ਵਿਆਹ ਹੋਇਆ ਹੈ ਤੇ ਬੀਬੀ ਰਜਨੀ ਘਰ ਹੈ। ਇੱਕ ਦਿਨ ਆਪਸ ਦੇ ਵਿੱਚ ਗੱਲਾਂ ਕਰਨ ਲੱਗੀਆਂ।
ਚਾਰੇ ਪੰਜੇ ਭੈਣਾਂ ਗੱਲਾਂ ਕਰਦੀਆਂ ਨੇ ਤੇ ਸਾਰੀਆਂ ਚਾਰ ਬੋਲਣ ਲੱਗੀਆਂ ਕਿ ਸਾਡਾ ਪਿਤਾ ਸਾਨੂੰ ਕਿੰਨੇ ਸੁੱਖ ਦਿੰਦਾ, ਕਿੰਨੇ ਪਦਾਰਥ ਦਿੰਦਾ, ਕਿੰਨਾ ਕੁਝ ਲਿਆ ਕੇ ਦਿੰਦਾ। ਬੀਬੀ ਰਜਨੀ ਜੋ ਸੰਗਤ ਦੇ ਨਾਲ ਜੁੜੀ ਸੀ, ਸਾਧ ਸੰਗਤ ਕਰਨ ਵਾਲੀ ਸੀ, ਕਹਿਣ ਲੱਗੀ, ਭੈਣੇ ਅਸੀਂ ਆਪਣੇ ਪਿਤਾ ਦਾ ਦਿੱਤਾ ਨਹੀਂ ਖਾਂਦੀਆਂ। ਹੈਰਾਨ ਹੋ ਗਈ, ਕਿਉਂ? ਸਾਨੂੰ ਜਿਹੜਾ ਉਹ ਸਰਬ ਵਿਆਪਕ ਹੈ, ਸਾਰਿਆਂ ਜੀਆਂ ਦਾ ਦਾਤਾ ਹੈ, ਉਹ ਦੇ ਰਿਹਾ। ਜਾ ਕੇ ਪਿਤਾ ਨੂੰ ਦੱਸ ਦਿੱਤਾ, ਰਾਜਾ ਪਿਤਾ, ਇਹ ਰਜਨੀ ਕਹਿ ਰਹੀ ਹੈ ਕਿ ਮੈਂ ਰੱਬ ਦਾ ਦਿੱਤਾ ਖਾਂਦੀ ਹਾਂ, ਰੱਬ ਦੇ ਰਿਹਾ ਤਾਂ ਸਾਰੇ ਸੁੱਖ ਪਦਾਰਥ ਭੋਗਦੀ ਹਾਂ। ਤੇ ਜਦੋਂ ਪਿਤਾ ਨੂੰ ਕਿਹਾ, ਬੁਲਾਇਆ, ਪੁੱਛਣ ਲੱਗਿਆ ਰਾਜਾ ਕਿ ਧੀਏ ਕਿਹਦਾ ਦਿੱਤਾ ਖਾਂਦੀ ਹੈ? ਪਿਤਾ ਜੀ ਮੈਂ ਉਸ ਅਕਾਲ ਪੁਰਖ ਦਾ ਦਿੱਤਾ ਖਾਂਦੀ ਹਾਂ। ਰਾਜ, ਧਨ, ਪਦਾਰਥ ਸਭ ਕੁਝ ਆ ਜਾਣ ਨਾ, ਫੇਰ ਮਨੁੱਖ ਦੀ ਸੋਚ ਬਦਲ ਜਾਂਦੀ ਹੈ ਕਿ ਇਹ ਮੇਰੀ ਸਿਆਣਪ ਦੇ ਨਾਲ ਜੋ ਪ੍ਰਾਪਤ ਹੋਇਆ ਮੇਰੀ ਸਿਆਣਪ ਨਾਲ ਹੋਇਆ, ਮੇਰੇ ਸਮਝ ਨਾਲ ਹੋਇਆ, ਜੋ ਮੇਰੇ ਕਰਕੇ ਮੈਂ ਪ੍ਰਾਪਤ ਕੀਤਾ, ਜੇ ਮੇਰੇ ਮੈਂ ਨਹੀਂ ਕਰਦਾ ਤੇ ਨਹੀਂ ਸੀ ਮਿਲਣਾ, ਮੈਂ ਇੰਨੀ ਮਿਹਨਤ ਨਾ ਕਰਦਾ, ਪਦਾਰਥ ਨਾ ਜੋੜਦਾ ਤੇ ਨਹੀਂ ਸੀ ਆਉਂਦਾ। ਉਹ ਕਿਹੜੇ ਨੇ ਉਹ ਮਹਾਂਪੁਰਖ ਨੇ ਦੂਜੇ ਭਾਉ ਦੇ ਵਿੱਚ ਲੱਗੇ ਹੋਏ ਨੇ। ਹੋਇਆ ਕੀ, ਹੁਣ ਜਦ ਇਹ ਹੰਕਾਰ ਅਭਿਮਾਨ ਦਾ ਭਰਿਆ ਹੋਇਆ ਕਹਿਣ ਲੱਗਿਆ ਕਿ ਜੇ ਮੈਂ ਫਲਾਨਾ ਮਨੁੱਖ ਹੈ, ਉਹਦਾ ਇੱਕ ਪੁੱਤਰ ਹੈ, ਪਿੰਗਲਾ ਹੈ, ਜਿਹਨੂੰ ਕੋਹੜ ਪਿਆ ਹੈ, ਜਿਹਦੇ ਸਾਰਾ ਸਰੀਰ ਕੋਹੜ ਦੇ ਨਾਲ ਨਾ ਝੜਦਾ ਹੈ, ਮਾਸ ਝੜਦਾ ਹੈ, ਉਸ ਮਾਸ ਦੇ ਉੱਪਰ ਪੱਟੀਆਂ ਲਪੇਟੀਆਂ ਨੇ, ਉਹਦੇ ਉੱਤੇ ਆ ਕੇ ਬੜੀਆਂ ਗੰਦੀਆਂ ਮੱਖੀਆਂ ਬਹਿੰਦੀਆਂ ਨੇ, ਬਹੁਤ ਭੈੜੀ ਦੁਰਗਤੀ ਆਉਂਦੀ ਹੈ। ਉਸ ਦੇ ਨਾਲ ਜੇ ਤੇਰਾ ਮੈਂ ਵਿਆਹ ਕਰ ਦੇਵਾਂਗਾ, ਫੇਰ ਦੇਖਾਂਗਾ ਕਿ ਰੱਬ ਤੈਨੂੰ ਕਿੰਜ ਦਿੰਦਾ, ਕਿਵੇਂ ਦਿੰਦਾ।
ਕਹਿਣ ਲੱਗੀ, ਪਿਤਾ ਜੀ, ਜਿਵੇਂ ਆਪ ਨੂੰ ਚੰਗਾ ਲੱਗੇ, ਉਸ ਮੇਰੇ ਮਾਲਕ ਸਾਈ ਨੂੰ ਭਾਵੇ, ਤੁਸੀਂ ਫਲਾਣੇ ਕੋਹੜੀ ਦੇ ਨਾਲ ਮੇਰਾ ਵਿਆਹ ਕਰਨ ਦੀ ਬਾਤ ਬੋਲ ਗਏ ਨੇ ਤੇ ਨਿਸ਼ਚੈ ਹੀ ਉਸਦੇ ਨਾਲ ਕਰ ਦਿਓ। ਗੱਲ ਡੂੰਘੀ ਹੈ, ਗੱਲ ਸੰਗਤ ਜਾਣ ਵਿੱਚ ਦੀ ਹੈ, ਸੰਗਤ ਵਿੱਚ ਜਾ ਕੇ ਗੁਰੂ ਦੀ ਵਡਿਆਈ ਸੁਣਨ ਦੀ ਹੈ। ਗੁਰੂ ਦੀ ਵਡਿਆਈ ਸੁਣਨ ਤੋਂ ਭਾਵ ਹੈ ਕਮਾਉਣ ਦੀ ਹੈ। ਸੁਣ ਲੈਣਾ, ਇੱਕ ਤਾਂ ਸੁਣਿਆ ਤੇ ਅਣਸੁਣਿਆ ਕਰ ਦਿੱਤਾ, ਇੱਕ ਸੁਣ ਕੇ ਉਹਦੇ ਮੁਤਾਬਕ ਚੱਲ ਪੈਣਾ, ਸੁਣ ਸੁਣ ਕੇ ਗੁਰੂ ਤੇ ਭਰੋਸਾ ਬਣ ਜਾਣਾ, ਵਿਸ਼ਵਾਸ ਬਣ ਜਾਣਾ, ਪ੍ਰਤੀਤ ਬਣ ਜਾਣੀ। ਹੁਣ ਰੱਬ ਤੇ ਇੰਨਾ ਭਰੋਸਾ ਵਿਸ਼ਵਾਸ ਹੈ ਕਿ ਪਿਤਾ ਜੀ ਮੈਨੂੰ ਜਿਸ ਦੇ ਨਾਲ ਮਰਜ਼ੀ ਤੋਰ ਦਿਓ, ਵਿਆਹ ਦਿਓ, ਕਿ ਮੈਂ ਮੈਨੂੰ ਮੇਰਾ ਦਾਤਾ ਦਿੰਦਾ ਹੈ। ਪੜ੍ਹਦੇ ਆ ਨਾ, ਸੈਲ ਪੱਥਰ ਪੈ ਜੰਤ ਉਪਾਏ, ਤਾਕਾ ਰਿਜ਼ਕ ਆਗੈ ਕਰ ਧਰਿਆ। ਆ ਵੱਡੇ ਵੱਡੇ ਪੱਥਰ ਕਈ ਵਾਰ ਆਪਾਂ ਦੇਖਦੇ ਹੋਵਾਂਗੇ ਫੋਟੋਆਂ ਰਾਹੀਂ, ਪੱਥਰਾਂ ਨੂੰ ਤੋੜੀਏ ਉਹਨਾਂ ਵਿੱਚੋਂ ਕਿਰਨ ਜੀਵ ਨਿਕਲਦੇ ਨੇ, ਬੰਦ ਹੁੰਦੇ ਨੇ। ਹੈਰਾਨੀ ਦੀ ਗੱਲ, ਉਹ ਬਿਨਾਂ ਭੋਜਨ ਪਾਣੀ ਤੋਂ ਜੀਵਤ ਕਿੰਜ ਨੇ? ਰੱਬ ਨੇ ਕਿੱਡਾ ਵੱਡਾ ਜ਼ਰੀਆ ਬਣਾਇਆ। ਮੀਂਹ ਪੈ ਰਿਹਾ ਹੈ, ਤੇਜ਼ੀ ਨਾਲ ਹਵਾ ਆ ਰਹੀ ਹੈ, ਤੇ ਰੱਬ ਨੂੰ ਤਾਂ ਸਾਰਿਆਂ ਦੀ ਫਿਕਰ ਹੈ, ਹਨੇਰੀ ਆਉਂਦੀ ਹੈ, ਰੱਬ ਨੇ ਤਾਂ ਸਾਰੇ ਜੀਵਾਂ ਤੱਕ ਭੋਜਨ ਪਹੁੰਚਾਉਣਾ ਹੈ। ਜਿਹੜੇ ਫੁੱਲ ਫਲ ਨੇ, ਜਿਹੜੇ ਉੱਤਾਂ ਦਰਖਤਾਂ ਤੇ ਚੜ੍ਹ ਨਹੀਂ ਸਕਦੇ, ਟੁੱਟਦੇ ਨੇ, ਆਪਾਂ ਦੇਖਦੇ ਹਾਂ ਨਾ, ਜ਼ਮੀਨ ਤੇ ਟੁੱਟ ਕੇ ਡਿੱਗ ਜਾਂਦੇ ਨੇ, ਕਿੰਨੇ ਜਾਨਵਰ ਉਸ ਨੂੰ ਖਾ ਰਹੇ ਹੁੰਦੇ, ਆਪਣਾ ਪੇਟ ਭਰ ਰਹੇ ਹੁੰਦੇ। ਤੇ ਪਿਤਾ ਜੀ ਮੈਨੂੰ ਪ੍ਰਵਾਨ ਹੈ। ਉਸ ਪਿੰਗਲੇ ਦੇ ਨਾਲ, ਕੋਹੜੀ ਦੇ ਨਾਲ ਬੀਬੀ ਰਜਨੀ ਦਾ ਵਿਆਹ ਕਾਰਜ ਕਰ ਦਿੱਤਾ। ਕਹਿ ਦਿੱਤਾ ਸਾਰੇ ਨਗਰ ਨੂੰ, ਇਹ ਰਜਨੀ ਨੂੰ ਕੋਈ ਮੇਰੀ ਧੀ ਜਾਣ ਕੇ ਕੋਈ ਵੀ ਇਹਦੀ ਮਦਦ ਨਾ ਕਰੇ, ਹਮਾਇਤ ਨਾ ਕਰੇ। ਇੰਨੇ ਦ੍ਰਿੜ ਵਿਸ਼ਵਾਸ ਵਾਲੀ ਬੀਬੀ ਰਜਨੀ ਕਿ ਪਿਤਾ ਜੀ ਤੁਹਾਡੇ ਨਗਰ ਦੇ ਨੇੜੇ ਤੇੜੇ ਵੀ ਮੈਂ ਰਹਾਂਗੀ ਨਹੀਂ, ਮੰਗਾਂਗੀ ਨਹੀਂ, ਆਪਣਾ ਆਪਣੇ ਪਤੀ ਦਾ ਚੰਗਾ ਨਿਰਵਾਹ ਕਰ ਸਕਾਂਗੀ। ਹੋਇਆ ਕਿ ਆਪਣੇ ਪਿੰਗਲੇ ਪਤੀ ਨੂੰ ਖਾਰੀ ਵਿੱਚ ਪਾਇਆ, ਚਲਦੀ ਚਲਦੀ ਉਹ ਥਾਂ ਪਹੁੰਚ ਗਈ ਜਿੱਥੇ ਭਾਈ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਨਗਰ ਦੁੱਖ ਭੰਜਨੀ ਬੇਰੀ ਤਲਾਬ ਦੇ ਕਿਨਾਰੇ ਅੱਜ ਵੀ ਮੌਜੂਦ ਹੈ, ਇਲਾਇਚੀ ਬੇਰੀ ਵੀ ਕਹਿੰਦੇ। ਪਹੁੰਚੇ ਤੇ ਉਸ ਥਾਂ ਤੇ ਕੁਝ ਵਿਚਾਰ ਸੰਖੇਪ ਚ ਅਰਜ਼ ਕੀਤੀ। ਖਾਰੀ ਨੂੰ ਰੱਖਿਆ, ਰੱਖ ਕਰਕੇ ਪਿੰਡ ਤੁੰਗ ਦੇ ਵਿੱਚ ਮੰਗਣ ਵਾਸਤੇ ਚੱਲੀ। ਇੰਨੀ ਦੇਰ ਨੂੰ ਕੀ ਦੇਖਿਆ ਕਿ ਇਹ ਜਿਹੜੇ ਕਾਂ ਨੇ ਇਸ ਬੇਰੀ ਤੇ ਬਹਿੰਦੇ ਨੇ, ਬੇਰੀ ਦੇ ਹੇਠਾਂ ਥੋੜਾ ਜਲ ਪਾਣੀ ਹੈ, ਉਹਦੇ ਵਿੱਚ ਟੁੱਬੀ ਲਾਉਂਦੇ ਨੇ, ਕਾਕੋ ਹੰਸ ਕਰੇ ਹੈ ਤੇ ਕਾਲਿਆਂ ਤੋਂ ਚਿੱਟੇ ਹੋ ਜਾਂਦੇ ਨੇ। ਇਹ ਪਿੰਗਲੇ ਨੇ ਬੜੇ ਯਤਨ ਦੇ ਨਾਲ ਰਿੜਦਾ ਹੋਇਆ ਉਸ ਅੰਮ੍ਰਿਤ ਜਲ ਵਿੱਚ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਤੰਦਰੁਸਤ ਹੋ ਗਿਆ, ਚੜ੍ਹਦੀ ਕਲਾ ਵਿੱਚ ਹੋ ਗਿਆ। ਸਾਰਾ ਰੋਗ ਇੱਕ ਪਲ ਨਹੀਂ ਲੱਗਿਆ, ਇੱਕ ਛਿਣ ਨਹੀਂ ਲੱਗਿਆ, ਕਟਿਆ ਗਿਆ। ਤੇ ਜਦੋਂ ਵਾਪਸ ਆਈ, ਉਹ ਖਾਰੀ ਦੇ ਵਿੱਚ ਸਾਹਮਣੇ ਇੱਕ ਬਹੁਤ ਸੁੰਦਰ ਕਾਇਆ ਸਰੀਰ ਵਾਲਾ ਰਾਜਕੁਮਾਰ ਖੜਾ ਹੈ। ਦੂਰ ਖੜੀ ਹੋ ਗਈ। ਤੂੰ ਕੌਣ ਹੈ? ਮੇਰੇ ਪਤੀ ਨੂੰ ਤੂੰ ਕਿੱਥੇ ਛੱਡ ਆਇਆ? ਮਾਰ ਦਿੱਤਾ ਹੈ ਮੇਰੇ ਲਈ? ਕਿਹੜਾ ਵੱਡਾ ਪਾਪ ਕਮਾਇਆ? ਕਹਿਣ ਲੱਗਿਆ ਰਜਨੀ ਦੂਰ ਖੜੀ ਹੈ। ਭਾਈ ਸੰਤੋਖ ਸਿੰਘ ਨੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਬੜੇ ਵਿਸਤਾਰ ਦੇ ਨਾਲ ਇਹ ਸਾਖੀ ਵਿਚਾਰ ਕਹੀ। ਦੂਰ ਖੜੀ ਹੈ, ਕਹਿਣ ਲੱਗੀ ਤੂੰ ਮੇਰਾ ਪਤੀ ਨਹੀਂ, ਕਿੰਨਾ ਟਾਈਮ ਹੋਇਆ, ਕਿੰਨਾ ਸਮਾਂ ਹੋਇਆ ਕਿ ਮੈਂ ਛੱਡ ਕੇ ਗਈ ਆਪਣੇ ਪਤੀ ਨੂੰ। ਰੋਗ ਨਾਲ ਗਰਸਿਆ, ਕੋਹੜ ਦਾ ਰੋਗ, ਦਿਨ ਰਾਤ ਰੋਗ ਦੇ ਵਿੱਚ ਤੜਫਦਾ ਹੈ, ਦੁੱਖ ਮਨਾਉਂਦਾ ਹੈ। ਇੰਨੇ ਕੁਝ ਮਿੰਟਾਂ ਦੇ ਵਿੱਚ ਠੀਕ ਹੋਣਾ ਬੜੀ ਹੈਰਾਨੀ ਦੀ ਗੱਲ ਹੈ। ਕਹਿਣ ਲੱਗਿਆ ਨਹੀਂ, ਆ ਉਂਗਲ ਦੇਖ ਮੇਰੀ, ਹੱਥ ਦੇਖ, ਇਹ ਹਲੇ ਵੀ ਠੀਕ ਉਸ ਦੇ ਪ੍ਰਕਾਰ ਕੋਹੜ ਦੇ ਨਾਲ ਗਰਸੇ ਹੋਏ। ਆਪਸ ਦੇ ਵਿੱਚ ਝਗੜਨ ਲੱਗੇ। ਕੁਝ ਸਿੱਖ ਆਏ, ਉਹਨਾਂ ਸਿੱਖਾਂ ਨੇ ਪੁੱਛਿਆ ਕਿ ਭਾਈ ਤੁਸੀਂ ਲੜਦੇ ਕਿਸ ਗੱਲ ਤੋਂ? ਬੀਬੀ ਰਜਨੀ ਕਹਿਣ ਲੱਗੀ, ਭਾਈ ਸਿੱਖੋ, ਮੇਰਾ ਪਤੀ ਕੋਹੜਾ ਪਿੰਗਲਾ, ਮੈਂ ਉਹਨੂੰ ਖਾਰੀ ਸਾਹਮਣੇ ਪਈ ਹੈ, ਇਹਦੇ ਵਿੱਚ ਪਾ ਕੇ ਲੈ ਕੇ ਆਈ।
ਮੇਰੇ ਪਤੀ ਨੂੰ ਇਸ ਨੇ ਮਾਰ ਦਿੱਤਾ, ਕਿੱਥੇ ਸੁੱਟ ਛੱਡ ਆਇਆ, ਇਹ ਦੱਸਦਾ ਨਹੀਂ, ਤੇ ਮੈਂ ਇਸ ਤੋਂ ਪੁੱਛਦੀ ਆ। ਇਹ ਕਹਿਣ ਲੱਗਿਆ, ਮੈਂ ਹੀ ਤੇਰਾ ਪਤੀ ਕੰਤ ਹਾਂ। ਦੋਨਾਂ ਦਾ ਵਿਵਾਦ ਬੜਿਆ। ਕਹਿਣ ਲੱਗੇ, ਤੁਸੀਂ ਪੰਜਵੇਂ ਪਾਤਸ਼ਾਹ ਜੀ ਦੇ ਹਜ਼ੂਰ ਜਾਓ, ਗੁਰੂ ਅਰਜਨ ਦੇਵ ਮਹਾਰਾਜ ਸੇਵਾ ਕਰਾ ਰਹੇ ਨੇ, ਤਿਨਾਂ ਦੇ ਪਾਸ ਜਾਓ। ਗਏ, ਚਰਨਾਂ ਕਮਲਾਂ ਤੇ ਦੋਨੋਂ ਦੰਪਤੀ ਖੜੇ ਨੇ। ਬੇਨਤੀ ਕੀਤੀ, ਸਤਿਗੁਰੂ ਪੁੱਛਣ ਲੱਗੇ, ਧੀਏ ਕੀ ਦੁੱਖ ਲੈ ਕੇ ਆਈ ਹੈ? ਗੁਰਦੇਵ ਪਾਤਸ਼ਾਹ ਸਾਰੀ ਇੱਕ ਵਾਰਤਾ ਦੱਸੀ। ਆ ਜਿਹੜਾ ਮਨੁੱਖ ਹੈ ਇਹ ਮੈਨੂੰ ਆਪਣੀ ਤ੍ਰਿਆ ਪਤਨੀ ਦੱਸ ਰਿਹਾ, ਮੈਂ ਆਪਣੇ ਕੋਹੜੀ ਪਿੰਗਲੇ ਪਤੀ ਨੂੰ ਇਸ ਥਾਂ ਤੇ ਬਿਠਾ ਕੇ ਗਈ ਸਾਂ ਬੇਰੀ ਦੀ ਛਾਵੇਂ, ਮੇਰੇ ਪਤੀ ਨੂੰ ਕਿੱਥੇ ਮਾਰ ਦਿੱਤਾ, ਛੱਡ ਆਇਆ, ਕੁਝ ਨਹੀਂ ਦੱਸਦਾ। ਸਤਿਗੁਰੂ ਜੀ ਕਹਿਣ ਲੱਗੇ, ਦੋਨਾਂ ਵੱਲ ਦੇਖਿਆ, ਧੀਏ ਇਹ ਹੀ ਤੇਰਾ ਪਤੀ ਹੈ। ਸਤਿਗੁਰਾਂ ਦੇ ਬਚਨਾਂ ਤੇ ਨਿਸ਼ਠਾ ਹੈ। ਸਤਿਗੁਰਾਂ ਦੇ ਬਚਨ ਸੁਣੇ ਤੇ ਦੋਨੋਂ ਜਣੇ ਇਹ ਫੇਰ ਨਿਸ਼ਚਾ ਹੋ ਗਿਆ ਕਿ ਮੇਰਾ ਗੁਰਾਂ ਨੇ ਜੋ ਬਚਨ ਕਹੇ ਸੱਚ ਨੇ। ਸਾਰੀ ਕਥਾ ਦੱਸੀ। ਪਾਤਸ਼ਾਹ ਜੀ ਨੇ ਕਿਹਾ, ਭਾਈ ਜਿਸ ਜਗ੍ਹਾ ਤੋਂ ਤੂੰ ਬਿਠਾ ਕੇ ਗਈ ਸੀ, ਜਿਸ ਜਗ੍ਹਾ ਤੇ ਇਸ ਨੇ ਇਸ਼ਨਾਨ ਕੀਤਾ, ਉਹ ਥਾਂ ਦਿਖਾਓ। ਆਪ ਚਲਦੇ ਚਲਦੇ ਨਾਲ ਗਏ, ਸੰਗਤ ਗਈ, ਉਹ ਦੁੱਖ ਭੰਜਨੀ ਬੇਰੀ ਹੇਠਾਂ ਜਾ ਕੇ ਜਿੱਥੇ ਜਲ ਸੀ ਉਹ ਥਾਂ ਜਗ੍ਹਾ ਪ੍ਰਗਟ ਹੋਈ। ਫੇਰ ਸਮਾਂ ਪਾ ਕੇ ਰਾਜੇ ਦਾ, ਪੱਟੀ ਦੇ ਰਾਜੇ ਦਾ ਰਾਜ ਭਾਗ ਫੇਰ ਤੋਂ ਪ੍ਰਾਪਤ ਕੀਤਾ। ਕਹਿਣ ਦਾ ਭਾਵ ਹੈ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ, ਭਾਈ ਮਨਮੁਖ ਨਾਮ ਨਾ ਚੇਤਿਓ, ਧਿਗ ਜੀਵਨ ਧਿਗ ਵਾਸ, ਜਿਸ ਦਾ ਦਿੱਤਾ ਖਾਣਾ ਪਹਿਨਣਾ ਸੋ ਮਨ ਨਾ ਵਸਿਓ ਗੁਣ ਕਾਸ। ਉਹ ਪੂਰੇ ਗੁਰਾਂ ਦੇ ਘਰ ਨੂੰ, ਅਕਾਲ ਪੁਰਖ ਨੂੰ ਆਪਣੇ ਮਨ ਵਿੱਚ ਵਸਾਇਆ ਨਹੀਂ। ਉਸ ਉਹਨਾਂ ਦੇ ਮਨ ਵਿੱਚ ਗੁਣਾਂ ਦਾ ਇਹ ਆ ਖਜ਼ਾਨਾ ਨਾ ਪ੍ਰਭੂ ਨਹੀਂ ਭਾਵ ਟਿਕਿਆ। ਜਿਸ ਦਾ ਦਿੱਤਾ ਅੰਨ ਕੱਪੜਾ ਵਰਤਦੇ ਰਹਿੰਦੇ ਨੇ, ਉਹ ਇਹ ਮਨ ਕਦੇ ਗੁਰੂ ਦੇ ਸ਼ਬਦ ਵਿੱਚ ਨਹੀਂ ਜੁੜਿਆ, ਗੁਰੂ ਦੇ ਨਾਲ ਕਦੇ ਸਾਂਝ ਨਹੀਂ ਪਾਈ, ਗੁਰੂ ਦੇ ਨਾਲ ਕਦੇ ਪ੍ਰੀਤ ਨਹੀਂ ਪਾਈ। ਇਹ ਜਿਹੜੀ ਜਗਤ ਦੀ ਝੂਠੀ ਪ੍ਰੀਤ, ਇਹਦੇ ਨਾਲ ਸਾਂਝ ਪਾ ਕੇ ਬੈਠਾ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ ਹੈ। ਇਸੇ ਪ੍ਰਕਾਰ ਭਾਈ ਐ ਮੇਰੇ ਮਨ, ਤੂੰ ਜਿਸ ਦਾ ਦਿੱਤਾ ਖਾਣਾ ਪਹਿਨਣਾ, ਉਸ ਅਕਾਲ ਪੁਰਖ ਨੇ ਜਿਹੜੇ ਸਾਰੇ ਪਦਾਰਥ ਦਿੱਤੇ ਨੇ, ਸੋਹਣੇ ਹੱਥ ਪੈਰ ਦਿੱਤੇ ਨੇ, ਸੋਹਣਾ ਸੁੰਦਰ ਸਰੀਰ ਦਿੱਤਾ ਹੈ, ਦੇਹ ਦਿੱਤੀ ਹੈ, ਉਸ ਦਾ ਕਦੇ ਤੂੰ ਸ਼ੁਕਰਾਨਾ ਨਾ ਮਨਾਇਆ, ਉਸ ਦਾ ਕਦੇ ਸ਼ੁਕਰਾਨਾ ਨਾ ਕੀਤਾ, ਉਸ ਦੇ ਉੱਪਰ ਕਦੇ ਨਿਸ਼ਠਾ ਨਾ ਰੱਖਿਆ। ਇਸ ਪ੍ਰਕਾਰ ਸਾਹਿਬ ਫਰਮਾਉਂਦੇ ਨੇ, ਭਾਈ ਉਹ ਨਾਮ ਨੂੰ, ਉਹਦੇ ਵਡਿਆਈ ਨੂੰ ਸਦਾ ਚੇਤੇ ਰੱਖਿਆ ਕਰ। ਮਨ ਮੁਖੀਆ ਦੁਹਾਗਣੀ ਆਵਣ ਜਾਣ ਮੋਈ ਆਸ। ਮਨ ਮੁਖੀਆ, ਮਨ ਦੇ ਮੁਤਾਬਕ ਚੱਲਦੇ ਨੇ ਮਨਮੁਖੀ, ਬੇਮੁਖ, ਰੱਬ ਤੋਂ ਦੂਰ ਹੋਏ, ਸੰਗਤ ਤੋਂ ਦੂਰ ਹੋਏ, ਉਹ ਮਨਮੁਖ ਕਹਾਏ ਜਾਂਦੇ ਨੇ। ਸਾਹਿਬ ਜੀ ਕਿਰਪਾ ਕਰਦੇ ਨੇ, ਮਨਮੁਖੀਆ ਦੁਹਾਗਣੀ, ਮਨਮੁਖ ਜਿਹੜੀ ਜੀਵ ਰੂਪੀ ਇਸਤਰੀ ਹੈ, ਉਹ ਦੋ ਭਾਉ ਵਾਲੀ, ਭਾਵ ਸਦਾ ਦੁੱਖ ਵਿੱਚ ਰਹਿੰਦੀ ਹੈ। ਆਪਣੇ ਮਨ ਦੇ ਪਿੱਛੇ ਤੁਰਨ ਵਾਲੀਆਂ ਜੀਵ ਇਸਤਰੀਆਂ ਬਦਨਸੀਬ ਰਹਿੰਦੀਆਂ ਨੇ, ਉਹ ਜਨਮ ਮਰਨ ਦੇ ਗੇੜ ਵਿੱਚ ਪਈਆਂ ਰਹਿੰਦੀਆਂ ਨੇ, ਉਹ ਸਦਾ ਆਤਮ ਮੌਤ ਨੂੰ ਸਹੇੜੀ ਰੱਖਦੀਆਂ ਨੇ, ਉਹ ਮੌਤ ਦੇ ਬੰਧਨ ਵਿੱਚ ਪਈਆਂ ਰਹਿੰਦੀਆਂ ਨੇ। ਉਹਨਾਂ ਦੇ ਕਦੇ ਬੰਧਨ ਨਹੀਂ ਮਿਟਦੇ, ਉਹਨਾਂ ਦੇ ਕਦੇ ਬੰਧਨ ਨਹੀਂ ਕੱਟੇ ਜਾਂਦੇ। ਭਾਈ ਮਨਮੁਖ ਨਾਮ ਨਾ ਚੇਤੇ, ਕਿਉਂ? ਉਹ ਜੀਵ ਰੂਪੀ ਇਸਤਰੀਆਂ ਨਾਮ ਤੋਂ ਵਾਂਝੀਆਂ ਨੇ। ਇਹ ਮਨ ਸ਼ਬਦ ਨਾ ਭੇਜਿਓ, ਸਾਹਿਬ ਫਰਮਾ ਰਹੇ ਨੇ, ਇਹ ਮਨ ਸ਼ਬਦ ਨਾ ਭੇਜਿਓ, ਕਿਉਂ ਹੋਵੇ ਘਰ ਵਾਸ। ਤੇਰੇ ਹਿਰਦੇ ਵਿੱਚ ਸ਼ਬਦ ਵਸਿਆ ਨਹੀਂ, ਤੇਰਾ ਥਾਂ ਤੇਰੀ ਜਗ੍ਹਾ, ਤੈਨੂੰ ਗੁਰੂ ਦੇ ਚਰਨਾਂ ਵਿੱਚ ਕਦੇ ਵੀ ਨਿਵਾਸ ਨਹੀਂ ਮਿਲ ਸਕਦਾ, ਥਾਂ ਨਹੀਂ ਮਿਲ ਸਕਦਾ, ਕਿਉਂਕਿ ਮਨ ਦੇ ਪਿੱਛੇ ਮਨਾ ਤੂੰ ਸਦਾ ਰਹਿੰਦਾ ਹੈ, ਜਿਹਦੇ ਕਰਕੇ ਸਦਾ ਆਤਮਿਕ ਮੌਤ ਨੂੰ, ਵੱਡੇ ਦੁੱਖ ਨੂੰ ਤਨ ਤੇ ਸਹੇੜ ਕੇ ਰੱਖਦਾ ਹੈ। ਗੁਰਮੁਖ ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਗੁਰਮੁਖ ਨਾਮ ਸੁਹਾਗ ਹੈ, ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੇ ਆਪਣੇ ਪ੍ਰਭੂ ਨਾਲ, ਪਤੀ ਕੰਤ ਦੇ ਨਾਲ ਸਾਂਝ ਪਾ ਲਈ ਹੈ, ਉਹ ਜੀਵ ਸੁਹਾਗਣਾ ਅਖਵਾਉਂਦੀਆਂ ਨੇ, ਉਹ ਜੀਵ ਰੂਪੀ ਇਸਤਰੀਆਂ ਸੁਖਦਾਇਕ ਅਖਵਾਉਂਦੀਆਂ ਨੇ। ਭਾਈ ਉਹ ਜਿਹੜੀਆਂ ਜੀਵ ਇਸਤਰੀਆਂ ਗੁਰੂ ਦੇ ਸਨਮੁਖ ਨੇ, ਉਹਨਾਂ ਦੇ ਹਿਰਦੇ ਵਿੱਚ ਹਰ ਵੇਲੇ ਨਾਮ ਵਸਦਾ, ਸਿਰ ਉੱਤੇ ਸੁਹਾਗ ਹੈ, ਉਹਨਾਂ ਦੇ ਮੱਥੇ ਉੱਤੇ ਸਦਾ ਸੁਹਾਗ ਦਾ ਨਿਸ਼ਾਨ ਸੰਦੂਕ ਟਿੱਕਾ ਲੱਗਿਆ ਰਹਿੰਦਾ ਹੈ। ਉਹ ਸਦਾ ਇਸ ਸੁਹਾਗ ਦੇ ਨਾਲ ਸੋਭਨੀਕ ਹੁੰਦੀਆਂ ਨੇ, ਗੁਣਾਂ ਵਾਲੀਆਂ ਹੁੰਦੀਆਂ ਨੇ। ਤੇ ਭਾਈ ਇਹ ਸੋਭਨੀਕ ਤਾਂ ਹੀ ਤੂੰ ਜੀਵ ਰੂਪੀ ਇਸਤਰੀ ਸੁਖਦਾਇਕ ਸੁਹਾਗਣ ਅਖਵਾਵੇਂਗੀ, ਜੇ ਉਸ ਤੱਤ ਦੇ ਨਾਲ, ਪੂਰੇ ਪ੍ਰਭੂ ਦੇ ਨਾਲ ਆਪਣੇ ਮਨ ਹਿਰਦੇ ਦੀ ਸਾਂਝ ਪਾ ਲਏਗੀ। ਜੇ ਤੇਰੇ ਹਿਰਦੇ ਘਰ ਵਿੱਚ ਉਸ ਪੂਰੇ ਦੀ ਪੂਰਨ ਤੌਰ ਤੇ ਸਾਂਝ ਬਣ ਆਏਗੀ। ਹਰ ਹਰ ਨਾਮ ਉਰ ਧਾਰਿਆ, ਹਰ ਹਿਰਦੈ ਕਮਲ ਪ੍ਰਗਾਸ। ਜਿਨ੍ਹਾਂ ਜੀਵ ਰੂਪੀ ਇਸਤਰੀਆਂ ਨੇ ਹਰਿ ਨਾਮ ਨੂੰ ਹਿਰਦੇ ਵਿੱਚ ਧਾਰਿਆ, ਉਹਨਾਂ ਦੇ ਹਿਰਦਿਆਂ ਵਿੱਚ ਜਿਵੇਂ ਕਿ ਸੂਰਜ ਹੈ ਨਾ, ਜੇ ਕਮਲ ਫੁੱਲ ਦੇਖ ਕਰਕੇ ਸੂਰਜ ਨੂੰ ਖਿੜਾਓ ਵਿੱਚ ਆ ਜਾਂਦਾ ਹੈ, ਚਾਉ ਵਿੱਚ ਆ ਜਾਂਦਾ ਹੈ, ਖਿੜ ਪੈਂਦਾ ਹੈ, ਇੰਜ ਪ੍ਰਭੂ ਦੇ ਪਿਆਰੇ ਗੁਰੂ ਰੂਪੀ ਸੂਰਜ ਨੂੰ ਦੇਖ ਕੇ ਉਹਨਾਂ ਜੀਵ ਰੂਪੀ ਇਸਤਰੀਆਂ ਦੇ ਹਿਰਦੇ ਮਨ ਖਿੜਾਓ ਵਿੱਚ ਆ ਜਾਂਦੇ ਨੇ, ਆਨੰਦ ਵਿੱਚ ਆ ਜਾਂਦੇ ਨੇ। ਭਾਈ ਤੇਰਾ ਹਿਰਦਾ ਕਮਲ ਵੀ ਸਦਾ ਖਿੜਾਓ ਵਿੱਚ ਆ ਜਾਏਗਾ, ਆਨੰਦ ਵਿੱਚ ਆ ਜਾਏਗਾ, ਜੇਕਰ ਉਸ ਪੂਰੇ ਦੇ ਨਾਲ ਤੇਰੇ ਮਨ ਦੀ ਗੂੜੀ ਸਾਂਝ ਬਣ ਆਏਗੀ, ਗੂੜੀ ਪ੍ਰੀਤ ਬਣ ਆਏਗੀ। ਤੇ ਇਹ ਮਨ ਤੇਰੇ ਹਿਰਦੇ ਵਿੱਚ ਉਹ ਹਰ ਹਰ ਨਾਮ ਉਰ ਧਾਰਿਆ, ਹਰ ਹਿਰਦੈ ਕਮਲ ਪ੍ਰਗਾਸ, ਹਰਿ ਨਾਮ ਨੂੰ ਹਿਰਦੇ ਵਿੱਚ ਵਸਾਇਆ, ਤੇਰਾ ਮਨ ਸਦਾ ਚਾਅ ਆਨੰਦ ਦੇ ਵਿੱਚ ਪ੍ਰਕਾਸ਼ ਰੂਪ ਰਿਹਾ। ਸਤਿਗੁਰ ਸੇਵਨ ਆਪਣਾ, ਹਉ ਸਦ ਬਲਿਹਾਰੈ ਤਾਸ। ਜਿਨ੍ਹਾਂ ਨੇ ਪੂਰਾ ਸਤਿਗੁਰੂ ਨੂੰ ਸੇਵਿਆ, ਪੂਰੇ ਸਤਿਗੁਰੂ ਨੂੰ ਇਹ ਅਰਾਧਿਆ ਹੈ, ਉਹਨਾਂ ਦੇ ਭਾਈ ਸਤਿਗੁਰ ਸੇਵਨ ਆਪਣਾ, ਜਿਹੜੀਆਂ ਜੀਵ ਰੂਪੀ ਇਸਤਰੀਆਂ ਪੂਰੇ ਗੁਰੂ ਨੂੰ ਅਰਾਧਦੀਆਂ ਜਪਦੀਆਂ ਨੇ, ਉਹ ਸਦ ਬਲਿਹਾਰੈ ਤਾਸ, ਉਹਨਾਂ ਜੀਵ ਰੂਪੀ ਸੁਹਾਗਣਾਂ ਤੋਂ ਮੈਂ ਬਲਿਹਾਰ ਬਲਿਹਾਰ ਜਾਂਦੀਆਂ ਹਾਂ, ਕੁਰਬਾਨ ਜਾਂਦੀ ਹਾਂ। ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪ੍ਰਗਾਸ। ਉਹਨਾਂ ਜੀਵ ਰੂਪੀ ਹਿਰਦੀਆਂ ਜੀਵ ਇਸਤਰੀਆਂ ਦੇ ਮੁਖ ਉਜਲੇ ਪ੍ਰਭੂ ਦੀ ਦਰਗਾਹ ਦੇ ਵਿੱਚ ਹੁੰਦੇ ਨੇ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਪੂਰੇ ਪ੍ਰਭੂ ਦਾ ਉਹ ਸਰਬ ਵਿਆਪਕ ਦਾ ਨਿਵਾਸ ਹੋ ਗਿਆ ਹੈ। ਪੂਰੇ ਦਾ ਥਾਂ ਟਿਕਾਣਾ ਉਹਨਾਂ ਦੇ ਘਰ ਦੇ ਵਿੱਚ ਵਸ ਗਿਆ। ਇਸ ਕਰਕੇ ਭਾਈ ਤੂੰ ਵੀ ਨਾਮ ਨੂੰ ਅਰਾਧ। ਇਹ ਆਪਣੇ ਮਨ ਵਿੱਚ ਸ਼ਰਨ ਪਈਆਂ ਰਹਿੰਦੀਆਂ ਨੇ, ਉਹਨਾਂ ਦਾ ਸਦਾ ਹਿਰਦਾ ਖੇੜੇ ਵਿੱਚ ਰਹਿੰਦਾ ਹੈ। ਆਤਮਿਕ ਜੀਵਨ ਦਾ ਚਾਨਣ ਉਹਨਾਂ ਦੇ ਹਿਰਦਿਆਂ ਵਿੱਚ ਸਦਾ ਬਣਿਆ ਰਹਿੰਦਾ ਹੈ ਕਿ ਮਨਾ, ਤੂੰ ਵੀ ਆਤਮਿਕ ਜੀਵਨ ਦੀ ਸੂਝ ਲੈਣੀ ਹੈ, ਗਿਆਨ ਲੈਣਾ ਹੈ, ਮਤ ਲੈਣਾ ਹੈ। ਹਰ ਹਰ ਨਾਮ ਉਰ ਧਾਰਿਆ, ਹਰ ਹਿਰਦੈ ਕਮਲ ਪ੍ਰਗਾਸ। ਸਤਿਗੁਰ ਸੇਵਨ ਆਪਣਾ, ਹਉ ਸਦ ਬਲਿਹਾਰੈ ਤਾਸ। ਤੇ ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪ੍ਰਗਾਸ। ਉਹ ਜੀਵ ਰੂਪੀ ਇਸਤਰੀਆਂ ਤੇ ਪ੍ਰਭੂ ਦੀ ਦਰਗਾਹ ਵਿੱਚ ਮੁਖ ਉਜਲੇ ਲੈ ਕੇ ਜਾਂਦੀਆਂ ਨੇ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ, ਜਿਨ੍ਹਾਂ ਦੇ ਮਨਾਂ ਦੇ ਵਿੱਚ ਪ੍ਰਕਾਸ਼ ਹੋ ਗਿਆ, ਚਾਨਣ ਹੋ ਗਿਆ, ਜਿਨ੍ਹਾਂ ਨੇ ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ, ਗੁਰੂ ਉਪਦੇਸ਼ ਨੂੰ ਵਸਾ ਲਿਆ। ਜਿਨ੍ਹਾਂ ਨੇ ਗੁਰੂ ਉਪਦੇਸ਼ ਨੂੰ ਵਸਾਇਆ, ਉਹਨਾਂ ਜੀਵ ਰੂਪੀ ਇਸਤਰੀਆਂ ਦੇ ਇਹ ਲੋਕ ਵੀ, ਪਰਾਏ ਲੋਕ ਵੀ ਸੁਹੇਲੇ ਸ਼ਬਦ ਬਣ ਗਏ। ਮਨਮੁਖ ਨਾਮ ਨਾ ਚੇਤਿਓ, ਧ੍ਰਿਗ ਜੀਵਨ ਧ੍ਰਿਗ ਵਾਸ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨ ਵਸਿਓ ਗੁਰਦਾਸ। ਇਹੋ ਮਨ ਸ਼ਬਦ ਨਾ ਭੇਦਿਓ, ਕਿਉ ਹੋਵੈ ਘਰ ਵਾਸ। ਮਨ ਮੁਖੀਆ ਦੁਹਾਗਣੀ, ਆਵਣ ਜਾਣ ਪਿਆਸ। ਗੁਰਮਤਿ ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਹਰ ਹਰ ਨਾਮ ਉਰ ਧਾਰਿਆ, ਹਰ ਹਿਰਦੈ ਕਮਲ ਪ੍ਰਗਾਸ। ਸਤਿਗੁਰ ਸੇਵਨ ਆਪਣਾ, ਹਉ ਸਦ ਬਲਿਹਾਰੈ ਤਾਸ। ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪ੍ਰਗਾਸ। ਇਸ ਦੇ ਨਾਲ ਸ਼ਬਦ ਦੀ ਸਮੇਂ ਦੀ ਸਮਾਪਤੀ ਹੈ। ਸਤਿਗੁਰੂ ਜੀ ਦੇ ਪਵਿੱਤਰ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸਾਂਝ ਪਾਉਂਦਿਆਂ, ਪਵਿੱਤਰ ਵਿਚਾਰ ਕਰਦਿਆਂ ਇੱਕ ਨਹੀਂ ਅਨੇਕ ਅਨੇਕ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਅਣਜਾਣ ਦਾਸ ਦੀ ਜਾਣ ਦੀ ਖਿਮਾ ਕਰਨਾ, ਅੱਗੇ ਵਾਸਤੇ ਜੋ ਇਸ ਸਿਲਸਿਲੇ ਹੋਵੇ। ਸਾਹਿਬ ਸਿਉ ਮੇਲ ਲੋਕ ਸੁਖੀ ਏਕਮ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।